waheguru ਜਪੋ waheguru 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 waheguru. Waheguru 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 waheguru. Waheguru. ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਪੜੋ ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ। ਵਾਹ ਵਾਹ। ਹਉ ਕੁਰ ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ।
ਹਉ ਕੁਰਬਾਨ ਗੱਜ ਕੇ ਹਉ ਕੁਰ ਹਉ ਕੁਰਬਾਨ ਜਾਉ ਤਿਨਾ ਕੈ, ਹਉ ਕੁਰਬਾਨ ਜਾਉ ਤਿਨਾ ਕੈ, ਹਉ ਕੁਰਬਾਨ ਜਾਉ, ਹਉ ਕੁਰ ਆਹ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਲੈਣ ਜੋ waheguru ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਲੈਣ ਜੋ waheguru ਵਾਹ ਵਾਹ। ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰਬਾਨ ਜਾਉ, ਹਉ ਕੁਰਬਾਨ ਗੱਜ ਕੇ ਹਉ ਕੁਰ ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰਬਾਨ ਜਾਉ, ਹਉ ਕੁਰਬਾਨ। ਆਖੋ ਸਤਨਾਮ ਸ੍ਰੀ, ਫਿਰ ਆਖੋ ਜੀ ਸਤਨਾਮ ਸ੍ਰੀ। ਹਉ ਕੁਰਬਾਨ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੇ ਜਾਉ। ਆਪਾਂ ਭਗਤੀ ਨਹੀਂ ਕਰ ਸਕਦੇ, ਭਗਤੀ ਕਰਨ ਵਾਲਿਆਂ ਤੋਂ ਬਲਿਹਾਰ ਜਾਈਏ, ਕੁਰਬਾਨ ਜਾਈਏ, ਉਹਦੇ ਵਿੱਚ ਵੀ ਭਲਾ ਹੈ। ਆਪਾਂ ਇੰਨਾ ਤਿਆਗ ਨਹੀਂ ਕਰ ਸਕਦੇ, ਤਿਆਗ ਕਰਨਾ ਬਹੁਤ ਔਖਾ ਹੈ, ਇੰਨਾ ਤਿਆਗ ਨਹੀਂ ਆਪਾਂ ਕਰ ਸਕਦੇ। ਤਿਆਗ ਕਰਨ ਵਾਲਿਆਂ ਤੋਂ ਬਲਿਹਾਰ ਜਾਈਏ, ਉਹਦੇ ਵਿੱਚ ਵੀ ਆਪਣਾ ਭਲਾ ਹੈ। ਸਾਧ ਸੰਗਤ, ਲੱਖਾਂ ਪੌਂਡਾਂ ਦਾ ਤਿਆਗ ਕਰਨਾ, ਲੱਖਾਂ ਸੰਸਾਰੀ ਤੌਰ ਤੇ ਜਾਇਦਾਦ ਜ਼ਮੀਨ ਉਹਨਾਂ ਚੀਜ਼ਾਂ ਦਾ ਤਿਆਗ ਕਰਨਾ, ਉਹਨਾਂ ਤੋਂ ਬਲਿਹਾਰ, ਫਿਰ ਲੱਖਾਂ ਵਡਿਆਈਆਂ ਦਾ ਤਿਆਗ ਕਰਨਾ, ਇਹ ਸਾਧੂ ਦੇ ਹਿੱਸੇ ਆਉਂਦਾ ਹੈ। ਸਾਧੂ ਵਡਿਆਈਆਂ ਦਾ ਵੀ ਤਿਆਗ ਕਰਦਾ, ਨਿੰਦਿਆ ਦਾ ਵੀ ਤਿਆਗ ਕਰਦਾ। ਸਾਧੂ ਸੋਨੇ ਦਾ ਵੀ ਤਿਆਗ ਕਰਦਾ, ਮਿੱਟੀ ਦਾ ਵੀ ਤਿਆਗ ਕਰਦਾ। ਇੱਥੇ ਲੋਕ ਮਿੱਟੀ ਵੀ ਤਿਆਗਦੇ ਨਹੀਂ, ਮਿੱਟੀ ਤੋਂ ਲੜ ਰਹੇ ਨੇ। ਚਾਰ ਚਾਰ ਕਨਾਲਾਂ ਜਗ੍ਹਾ ਦੀ ਖਾਤਰ, ਦੋ ਦੋ ਕਨਾਲ ਜਗ੍ਹਾ ਦੀ ਖਾਤਰ ਕੇਸ ਚੱਲਦੇ ਨੇ, ਵੀਹ ਵੀਹ ਸਾਲ ਹੋ ਗਏ ਲੋਕਾਂ ਦੇ india ਵਿੱਚ। ਮਿੱਟੀ ਵੀ ਤਿਆਗ ਨਹੀਂ ਰਹੇ, ਹਾਲਾਂਕਿ ਮਰਨ ਤੋਂ ਬਾਅਦ ਛੱਡ ਜਾਣਾ। ਫਿਰ ਕੇਸ ਚੱਲ ਰਹੇ ਨੇ, ਝਗੜੇ ਹੋ ਰਹੇ ਨੇ, ਤਿਆਗਣਾ ਬਹੁਤ ਔਖਾ ਹੈ। ਸਾਧ ਸੰਗਤ, ਸਭ ਤੋਂ ਵੱਡਾ ਤਿਆਗ ਮਨ ਦੇ ਮਾਣ ਦਾ ਤਿਆਗ ਕਰਨਾ, ਮਾਇਆ ਨਾਲੋਂ ਵੀ ਵੱਡਾ। ਇਹਨੂੰ ਮਹਾਰਾਜ ਨੇ ਕਿਹਾ, ਕਬੀਰ ਮਾਇਆ ਤਜੀ ਤਾਂ ਕਿਆ ਭਇਆ, ਜੋ ਮਾਣ ਤਜਿਆ ਨਹੀਂ ਜਾਏ। ਉਹ ਚੀਜ਼ਾਂ ਤਿਆਗ ਕੇ ਫਿਰ ਆਪਣਾ ਮਾਣ ਤਿਆਗ ਦੇਣਾ ਕਿ ਮੈਂ ਨਹੀਂ ਕੀਤਾ, ਸਭ ਕੁਝ ਗੁਰੂ ਨੇ ਕਰਵਾਇਆ। ਇਹ ਮਾਣ। ਮਾਨ ਮੁਨੀ ਮੁਨਵਰ ਗਲੇ, ਮਾਨ ਸਭੈ ਕੋ ਖਾਏ। ਤਿਆਗਣਾ ਕੀ ਹੈ? ਤਿਆਗਣਾ ਤਿਆਗਨ ਨਿੱਕਾ, ਕਾਮ ਕ੍ਰੋਧ ਲੋਭ ਮੋਹ ਤਿਆਗਣਾ। ਸਾਧ ਸੰਗਤ, ਆਪਾਂ ਤਿਆਗ ਨਹੀਂ ਕਰ ਸਕਦੇ। ਛੋਟੀਆਂ ਛੋਟੀਆਂ ਚੀਜ਼ਾਂ ਤੇ ਲੜ ਪਈਦਾ, ਛੋਟੀਆਂ ਛੋਟੀਆਂ ਗੱਲਾਂ ਤੇ ਰੁੱਸ ਜਾਈਦਾ। ਸਤਪੁਰਸ਼ ਸੰਸਾਰ ਦੀਆਂ ਉਹਨਾਂ ਚੀਜ਼ਾਂ ਦਾ ਤਿਆਗ ਕਰ ਦਿੰਦੇ ਨੇ। ਕੋਈ ਕੀ ਕਹਿੰਦਾ ਇਹਦਾ ਕੋਈ ਅਸਰ ਨਹੀਂ। ਇਹ ਸਾਧੂ ਦੀ ਨਿਸ਼ਾਨੀ ਹੈ। ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਇਹ katha ਮੈਂ ਨੈੱਟ ਤੇ ਵੀ ਪਾਈ ਹੈ। ਉਹਨਾਂ ਦੀਵਾਨ ਲਾਇਆ ਤੇ ਇੱਕ ਬਹੁਤ ਪੜ੍ਹਿਆ ਲਿਖਿਆ ਉਸ ਨਗਰ ਦਾ ਆਫੀਸਰ ਬੰਦਾ, ਉਹ ਵੀ ਉੱਦਣ ਪਿੰਡ ਆਇਆ, ਕਿਉਂ ਦੀਵਾਨ ਚੱਲ ਰਿਹਾ ਸੀ। ਹਉਮੈ ਦੀ ਨਿਸ਼ਾਨੀ ਇਹ ਹੈ ਕਿ ਉਹ ਬੰਦਾ ਚਾਹੁੰਦਾ ਹੈ ਮੇਰਾ ਨਾਮ ਬੋਲਿਆ ਜਾਵੇ। ਤਾਂ ਉਹ ਅਫਸਰ ਚਾਹੁੰਦਾ ਸੀ ਮੇਰੀ ਵਡਿਆਈ ਹੋਵੇ, ਨਾਮ ਹੋਵੇ। ਤਾਂ ਉਹ ਪਿੰਡ ਵਾਲਿਆਂ ਬਿਠਾ ਲਿਆ ਜੀ, ਮੋਹਰੇ ਬਿਠਾਇਆ ਅਦਬ ਸਤਿਕਾਰ ਨਾਲ, ਬਹੁਤ ਵੱਡਾ ਆਫੀਸਰ ਹੈ। ਤਾਂ ਬਾਬਾ ਜੀ ਨੇ ਦੀਵਾਨ ਸਮਾਪਤ ਕੀਤਾ। ਇੱਕੋ ਕੰਮ ਸੀ, ਸਾਧ ਸੰਗਤ ਦਾ ਸ਼ੁਕਰਾਨਾ ਤੇ ਕੋਟਾਨ ਕੋਟ ਸ਼ੁਕਰ ਸ਼ੁਕਰਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਹੋਰ ਕਿਸੇ ਦਾ ਧੰਨਵਾਦ ਨਹੀਂ। ਨਾਲ ਹੀ ਸਮਾਪਤੀ ਦਾ ਟਾਈਮ ਹੋਣਾ। ਜਦੋਂ ਉਹਨਾਂ ਕੀਰਤਨ ਤੋਂ ਉੱਠ ਜਾਣਾ ਤੇ ਕਹਿੰਦੇ ਸੰਗਤ ਵੀ ਬਹੁਤ ਸਾਰੇ ਸਰੀਰ ਉੱਠ ਜਾਂਦੇ ਨੇ। ਤਾਂ ਉਹ ਬੰਦੇ ਨੇ ਮਹਿਸੂਸ ਕੀਤਾ ਕਿ ਇੰਨੇ ਲੋਕ ਉੱਠ ਗਏ ਨੇ ਇਹਨਾਂ ਦੇ ਮਗਰ, ਇਹਨਾਂ ਦੀ ਵਡਿਆਈ, ਮੈਨੂੰ ਕਿਸੇ ਨੇ ਜਾਣਿਆ ਹੀ ਨਹੀਂ, ਮੈਨੂੰ ਤਾਂ ਆਟੇ 'ਚ ਲੂਣ ਬਰਾਬਰ ਨਹੀਂ ਸਮਝਿਆ, ਮੈਂ ਐਡਾ ਵੱਡਾ ਅਫਸਰ, ਮੇਰੇ ਨਾਲ ਇੰਨੇ ਗਨਮੈਨ ਆਏ ਨੇ।
ਤਾਂ ਉਹ ਵੀ ਬਾਹਰ ਪ੍ਰਬੰਧਕਾਂ ਨਾਲ, ਪ੍ਰਬੰਧਕ ਛੱਡਣ ਆਏ, ਉੱਥੋਂ ਤੱਕ ਉਹ ਵੀ ਆ ਗਿਆ। ਉਹਦੀ ਈਗੋ ਹਉਮੈ ਹੰਕਾਰ ਬੋਲ ਪਿਆ। ਕਹਿੰਦੇ ਉਹਨੇ ਬਾਬਾ ਜੀ ਨੂੰ ਕਿਹਾ, ਕਹਿੰਦਾ ਜੀ ਕੀ ਤੁਸੀਂ ਡੇਢ ਘੰਟੇ ਕੋਈ katha ਸੁਣਾਈ ਗਏ? waheguru waheguru ਕਰਨ ਨਾਲ, ਨਾਮ ਜਪਣ ਨਾਲ ਜਮਾਂ ਤੋਂ ਮੁਕਤ ਹੋ ਜਾਈਦਾ, ਨਾਮ ਜਪਣ ਨਾਲ ਜਮਾਂ ਦੀ ਮਾਰ ਨਹੀਂ ਪੈਂਦੀ, ਨਾਮ ਜਪਣ ਨਾਲ ਦੁੱਖ ਰੋਗ ਹਟ ਜਾਂਦੇ ਨੇ, ਨਾਮ ਜਪਣ ਨਾਲ ਬੰਦਾ ਮੁਕਤ ਹੋ ਜਾਂਦਾ, waheguru ਕਹਿਣ ਨਾਲ ਮੁਕਤੀ ਮਿਲ। ਕਹਿੰਦੇ ਲਓ ਮੈਂ ਕਹਿ ਦਿੰਦਾ waheguru waheguru waheguru, ਕਹਿੰਦਾ ਮੈਂ ਮੁਕਤ ਹੋ ਗਿਆ। ਮਹਾਂਪੁਰਸ਼ਾਂ ਜਵਾਬ ਨਹੀਂ ਦਿੱਤਾ, ਚੁੱਪ। ਗਲ 'ਚ ਪਾਏ ਹੋਏ ਹਜ਼ੂਰੀਏ ਨਾਲ ਐ ਮੂੰਹ ਢੱਕ ਕੇ ਸਿੱਧੇ ਗੱਡੀ ਵੱਲ ਹੋ ਗਏ, ਬਹਿ ਗਏ ਗੱਡੀ ਵਿੱਚ। ਗੱਡੀ 'ਚ ਬਹਿੰਦਿਆਂ ਹੀ ਜਿਹੜੀ ਢੋਲਕੀ ਦੀ ਸੇਵਾ ਢੋਲਕ ਦੀ ਨਾਲ ਕਰਦੇ ਸੀ, ਉਹਨਾਂ ਕਿਹਾ ਬਾਬਾ ਜੀ ਤੁਸੀਂ ਉਹਨੂੰ ਜਵਾਬ ਕਿਉਂ ਨਹੀਂ ਦਿੱਤਾ? ਅੱਗੇ ਤੁਸੀਂ katha 'ਚ ਇੰਨੀਆਂ ਉਦਾਹਰਨਾਂ ਦਿੰਦੇ, ਉਹਨੂੰ ਜਵਾਬ ਕਿਉਂ ਨਹੀਂ ਦਿੱਤਾ? ਕਹਿੰਦੇ ਭਾਈ ਕੱਲੇ ਕੱਲੇ ਨੂੰ ਸਮਝਾਉਣ ਦਾ ਸਾਨੂੰ ਹੁਕਮ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਬਿਆ ਸਮਝਾਉਣ ਦਾ ਹੁਕਮ ਹੈ, ਉਹਨੂੰ ਕੱਲੇ ਨੂੰ ਸਮਝਾਉਣ ਦਾ ਹੁਕਮ ਨਹੀਂ ਹੈ। ਸਾਧ ਸੰਗਤ ਮਹਾਂਪੁਰਸ਼ ਚਲੇ ਗਏ ਤੇ ਉਹ ਬੰਦਾ ਬੰਦਿਆਂ 'ਚ ਕਹਿ ਲਓ ਜਵਾਬ ਹੀ ਨਹੀਂ ਆਇਆ ਬਾਬਾ, ਮੇਰੀ ਗੱਲ ਦਾ ਜਵਾਬ ਹੀ ਨਹੀਂ ਆਇਆ, ਮਾਫ ਕਰਿਓ। ਹੰਕਾਰੀ ਬੰਦਾ ਕਈ ਵਾਰ ਨਿੰਦਕ ਤੇ ਹੰਕਾਰੀਆਂ ਦੀ ਇਹ ਨਿਸ਼ਾਨੀ ਹੈ, ਜੇ ਮੂਹਰਿਓਂ ਨਾਮ ਜਪਣ ਵਾਲਾ ਚੁੱਪ ਕਰ ਜਾਏ ਤਾਂ ਉਹ ਕਹਿੰਦੇ ਲਓ ਜੀ ਜਵਾਬ ਹੀ ਨਹੀਂ ਆਇਆ ਸਾਡਾ। ਹਾਲਾਂਕਿ ਜਿਹੜਾ ਚੁੱਪ ਕੀਤਾ ਹੈ ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਇਹ ਫਰਮਾਨ ਯਾਦ ਹੈ ਕਿ ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਮੋਹਰੇ ਕੋਈ ਅਸੰਤ ਮਿਲ ਜਾਓ ਚੁੱਪ, ਉਹ ਨਹੀਂ ਜਵਾਬ ਦਿੰਦਾ। ਉਹਨੇ ਕਿਉਂ ਜਵਾਬ ਦੇਣੇ ਵੇ? ਉਹ ਬੇਪਰਵਾਹ ਹੈ, ਉਹਨੂੰ ਸੰਸਾਰ ਦੇ ਲੋਕਾਂ ਨਾਲ ਕੋਈ ਜਵਾਬਦੇਹ ਨਹੀਂ। ਉਸ ਸਤਪੁਰਸ਼ ਬਾਰੇ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਜਿਹੜਾ ਸੱਤ ਤੱਕ ਸੁਰਤੀ ਕਰਕੇ ਪਹੁੰਚ ਗਿਆ ਉਹ ਤਾਂ ਰੰਗ ਹੱਸੈ ਰੰਗ ਰੋਵੇ, ਪੜੋ ਚੁੱਪ ਵੀ ਕਰ ਜਾਹੇ। ਕਿਉਂ ਜੀ? ਕਹਿੰਦੇ ਪਰਵਾਹ ਨਾਹੀ ਕਿਸੈ ਕੇਰੀ ਵਾਜ ਸੱਚੇ ਨਾ। ਰੱਬ ਤੋਂ ਬਗੈਰ ਕਿਸੇ ਦੀ ਪਰਵਾਹ ਨਹੀਂ, ਜੋ ਮਰਜ਼ੀ ਦੁਨੀਆ ਕਰੇ। ਉਹ ਸੱਜਣ ਲੋਕਾਂ ਕੋਲ ਕਵੇ ਲਓ ਜਵਾਬ ਹੀ ਨਹੀਂ ਆਇਆ। ਜੇ ਤਾਂ ਹੁੰਦਾ ਬਿਲਕੁਲ ਸੱਚਾ ਸੁੱਚਾ ਫਿਰ ਤਾਂ ਬਚ ਵੀ ਜਾਂਦਾ, ਪਰ ਕਿਸੇ ਸਾਧੂ ਨਾਲ ਉਹਦੀ ਚੁੱਪ ਨਾਲ, ਜੇ ਤੁਸੀਂ ਵੇਖੋਗੇ ਸੰਤ ਮੂਹਰੇ ਚੁੱਪ ਕਰਦੇ ਨਾ, ਉਹਦੀ ਚੁੱਪ ਬਹੁਤ ਖਤਰਨਾਕ ਹੈ।
ਰੱਬ ਉਹਦੇ ਥਾਂ ਤੇ ਫਿਰ ਜਵਾਬ ਦਿੰਦਾ। ਫਿਰ ਉਹ ਅਫਸਰ ਜਿਹੜਾ ਕਹਿੰਦੇ ਕਰਪਟ ਸੀ, ਰਿਸ਼ਵਤਖੋਰ ਸੀ, ਉਹਦੇ ਚਿੱਤ 'ਚ ਫੁਰਨੇ ਬਦਲਣੇ ਸ਼ੁਰੂ ਹੋ ਗਏ। ਇਹ ਫੁਰਨੇ ਪੈਦਾ ਹੋ ਗਏ ਵੀ ਛੇ ਕੁ ਮਹੀਨੇ ਰਹਿ ਗਏ ਨੇ ਰਿਟਾਇਰਮੈਂਟ ਵਿੱਚ, ਸੱਤ ਸੱਤ ਅੱਠ ਮਹੀਨੇ ਰਹਿ ਗਏ ਨੇ, ਆਪਾਂ ਕੁਛ ਪੈਸੇ ਬਣਾ ਲਈਏ। ਵੱਧ ਤੋਂ ਵੱਧ ਰਿਸ਼ਵਤ ਲੈਣ ਲੱਗ ਗਿਆ। ਇੱਕ ਦਿਨ ਰਿਸ਼ਵਤ ਲੈਂਦਾ ਫੜਿਆ ਗਿਆ, ਅਖਬਾਰਾਂ 'ਚ ਵੀ ਆ ਗਿਆ, ਐਡਾ ਵੱਡਾ ਅਫਸਰ ਸੀ, ਸਸਪੈਂਡ ਹੋ ਗਿਆ। ਕੇਸ ਚੱਲ ਪਿਆ, ਸਾਰੀ ਬਣੀ ਬਣਾਈ ਗਈ, ਟੈਨਸ਼ਨ ਪੈ ਗਈ। ਤਾਂ ਥੋੜ੍ਹੇ ਮਹੀਨਿਆਂ ਬਾਅਦ ਉਹਦੀ ਟੈਨਸ਼ਨ ਕਰਕੇ ਉਹਨੂੰ ਬ੍ਰੇਨ ਹੈਮਰੇਜ ਹੋ ਗਿਆ, ਦਿਮਾਗ ਦੀ ਨਸ ਫਟ ਗਈ, ਕੋਮਾ 'ਚ ਚਲਾ ਗਿਆ, ਹਸਪੀਟਲ ਰਿਹਾ, ਡਾਕਟਰਾਂ ਘਰ ਭੇਜਤਾ, ਭਾਈ ਇਹਨੂੰ ਨਾਲੀ ਰਾਹੀਂ ਖਾਣਾ ਦੇਈ ਜਾਓ, ਕੋਮਾ 'ਚ ਨਾ ਹਿੱਲ ਰਿਹਾ ਨਾ ਬੋਲ ਰਿਹਾ। ਉਹਦਾ ਸੱਜਣ ਕੋਈ ਨਾਲ ਦਾ ਖਬਰ ਲੈਣ ਆਇਆ, ਉਹਨੇ ਖਬਰਸਾਰ ਲੈਂਦਿਆਂ ਕੋਲ ਬੈਠਿਆਂ ਉਹਨੂੰ ਯਾਦ ਆ ਗਿਆ ਵੀ ਉੱਦਣ ਆਹ ਘਟਨਾ ਘਟੀ ਸੀ, ਅੱਜ ਤੋਂ ਇੰਨੇ ਚਿਰ ਬਾਅਦ, ਇੰਨਾ ਚਿਰ ਪਹਿਲਾਂ ਸੰਤਾਂ ਨੂੰ ਮਿਲੇ ਸੀ, ਆਹ ਗੱਲ ਹੁਣ ਬਾਅਦ ਵਿੱਚ ਹੋਈ ਹੈ। ਉਹਦੇ ਮਨ ਅੰਦਰੋਂ ਆਵਾਜ਼ ਆਈ, ਉਹਨੇ ਉਹਦੇ ਘਰਦਿਆਂ ਨੂੰ ਕਿਹਾ ਜੇ ਕਿਤੇ ਰਾੜਾ ਸਾਹਿਬ ਲੈ ਜਾਓ, ਮੇਰਾ ਮਨ ਕਰਦਾ ਵੀ ਇਹ ਬੰਦਾ ਸੰਤ ਦਾ ਸਰਾਫਿਆ ਹੋਇਆ, ਇਹ ਸੰਤ ਦਾ ਸਰਾਫਿਆ ਹੋਇਆ। ਇੱਕ ਚੀਜ਼ ਹੋਰ ਸੁਣਿਓ, ਵਰ ਤੇ ਸਰਾਫ ਗੁਰਮਤ ਵਿੱਚ ਨਹੀਂ ਹੈ, ਪਰ ਇਹ ਚੀਜ਼ ਯਾਦ ਰੱਖਿਓ ਵੀ ਸਰਾਫ ਹੁੰਦਾ ਹੈ। ਜਾਣ ਬੁੱਝ ਕੇ ਸੰਤ ਕਿਸੇ ਨੂੰ ਸਰਾਫ ਨਹੀਂ ਦਿੰਦਾ ਆਪਣੀ ਜ਼ੁਬਾਨ ਤੋਂ ਕਿ ਤੈਨੂੰ ਆਹ ਹੋ ਜਾਏ। ਜਿਹੜਾ ਐ ਸਰਾਫ ਦਿੰਦਾ ਉਹ ਸੰਤ ਹੋਏ ਨਹੀਂ ਸਕਦਾ। ਸੰਤ ਦੀ ਤਾਂ ਚੁੱਪ ਹੋ ਜਾਏ, ਬਸ ਇੱਕ ਫੁਰਨਾ ਆਉਣ ਦੀ ਦੇਰ ਹੈ, ਰੱਬ ਦੇ ਘਰੋਂ ਬੰਦਾ ਸਰਾਫਿਆ ਵੀ ਜਾਂਦਾ ਹੈ। ਸੰਤ ਦੇ ਅੰਦਰ ਖੇੜਾ ਪੈਦਾ ਹੋ ਜਾਏ, ਇੱਕ ਫੁਰਨਾ ਆ ਜਾਏ, ਵੱਡਿਆਂ ਵੱਡਿਆਂ ਦਾ ਕਲਿਆਣ ਵੀ ਹੋ ਜਾਂਦਾ ਹੈ। ਉਹ ਮੋਹਰਿਓਂ ਨਾ ਵੀ ਬੋਲਣ ਤਾਂ ਵੀ ਬਹੁਤ ਕੁਝ ਹੁੰਦਾ। ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਪ੍ਰਮਾਣਾਂ ਨਾਲ ਗੱਲ ਕਰਾਂਗਾ, ਸਿੱਧੀ ਨਹੀਂ, ਕਿਉਂਕਿ ਤਰਕ ਚੱਲਦਾ ਹੈ, live ਚੱਲਦਾ, ਉਹ 'ਚ ਤਰਕ ਵੀ ਚੱਲਦਾ ਨਾਲ ਨਾਲ ਲੋਕਾਂ ਦਾ। ਹਜ਼ੂਰ ਕਹਿੰਦੇ ਨੇ ਭਾਈ ਸੰਤ ਦਾ ਸਰਾਫਿਆ ਜਾਂਦਾ, ਸੰਤ ਦਾ ਸਰਾਫ ਲੱਗ ਜਾਂਦਾ, ਦਿੰਦਾ ਨਹੀਂ ਹੈ ਸੰਤ ਸਰਾਫ। ਇਹਨੂੰ ਹਜ਼ੂਰ ਬਾਣੀ ਅੰਦਰ ਬਚਨ ਕਹਿੰਦੇ ਨੇ ਕਿ ਜੋ ਜੋ ਸੰਤ ਸਰਾਫਿਆ ਸੇ ਫਿਰੈ ਭਵੰਦੇ, ਪੇੜ ਮੁਢਾਹੂੰ ਕੱਟੀਐ ਤਿਸ ਡਾਲ ਸੁਕੰਦੇ। ਦਰਖਤ ਦੀ ਟਾਹਣੀ ਟੁੱਟ ਜਾਏ ਦਰਖਤ ਨਹੀਂ ਸੁੱਕਦਾ, ਪੱਤੇ ਟੁੱਟ ਜਾਣ ਦਰਖਤ ਨਹੀਂ ਸੁੱਕਦਾ, ਸੱਜਣੋਂ ਜੜ ਕੱਟੀ ਜਾਵੇ ਸਾਰਾ ਹੀ ਸੁੱਕ ਜਾਂਦਾ ਹੈ। ਸੰਤ ਮੋਹਰਿਓਂ ਚੁੱਪ ਕਰ ਜਾਏ, ਜੇ ਸੰਤ ਦੇ ਥਾਂ ਤੇ ਰੱਬ ਜਵਾਬ ਦਵੇ, ਉਹ ਬੰਦਾ ਸਾਰਿਆਂ ਪਾਸਿਓਂ ਸੁੱਕ ਜਾਂਦਾ ਹੈ। ਸੁੱਕਿਆਂ ਨੂੰ ਹਰੇ ਵੀ ਹੋ ਜਾਂਦੇ ਨੇ, ਹਰੇ ਸੁੱਕ ਵੀ ਜਾਂਦੇ ਨੇ। ਜੋ ਜੋ ਸੰਤ ਸਰਾਫਿਆ ਸੇ ਫਿਰੈ ਭਵੰਦੇ, ਪੇੜ ਮੁੰਡਾਹੂੰ ਕੱਟੀਏ ਤਿਸ ਢਾਲ ਸੁਕੰਦੇ। ਜ਼ਰੂਰੀ ਨਹੀਂ ਕਿ ਉਹ ਜ਼ੁਬਾਨ ਤੋਂ ਬੋਲ ਕੇ ਕੁਝ ਕਵੇ। ਇੱਕ ਨੁਕਤਾ ਹੋਰ ਨੋਟ ਕਰਿਓ, ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਸੰਤ ਜਿਹੜਾ ਹੈ ਨਾ, ਜਿਹੜਾ ਪਦਵੀ ਨੂੰ ਪਹੁੰਚ ਗਿਆ, ਸੰਤ ਦੇ ਅਰਥ ਪਤਾ ਕੀ ਨੇ? ਸੰਸਾਰ ਵੱਲੋਂ ਜਿਸ ਦਾ ਸੁਰਤੀ ਕਰਕੇ ਅੰਤ ਹੋ ਗਿਆ। ਸੰਤ ਸੰਸਾਰ ਵੱਲੋਂ ਅੰਤ, ਸੁਰਤੀ ਕਰਕੇ ਸੰਸਾਰ ਵੱਲੋਂ ਅੰਤ ਹੋ ਗਿਆ, ਸਰੀਰ ਕਰਕੇ ਸੰਸਾਰ ਵਿੱਚ ਹੈ, ਸੁਰਤ ਕਰਕੇ ਸੰਸਾਰ ਵੱਲੋਂ ਅੰਤ ਹੋ ਗਿਆ। ਸੰਸਾਰ ਦੀ ਕਿਸੇ ਚੀਜ਼ ਦਾ ਅਸਰ ਨਹੀਂ ਉਹਦੇ ਉੱਤੇ ਹੋ ਰਿਹਾ, ਉਹਦੀ ਜਗ੍ਹਾ ਉੱਤੇ ਹਰ ਚੀਜ਼ ਦਾ ਜਵਾਬ ਰੱਬ ਦਿੰਦਾ। ਉਹਨੂੰ ਫਿਰ ਮਹਾਰਾਜ ਕਹਿਣਗੇ, ਪ੍ਰਭ ਜੀ ਵਸੈ ਸਾਧ ਕੀ ਰਸਨਾ। ਉਹ ਨਹੀਂ ਬੋਲਦਾ, ਉਹਦੀ ਰਸਨਾ ਤੇ ਫਿਰ ਰੱਬ ਬੋਲਦਾ। ਜੇ ਬੋਲੇ, ਉਹ ਨਹੀਂ ਬੋਲੇਗਾ। ਜੇ ਸਾਧੂ ਭਲਾ ਕਰਨ ਤੇ ਆ ਜਾਏ, ਬਿਨਾਂ ਬੋਲਿਆਂ ਭਲਾ ਕਰ ਸਕਦਾ, ਬੋਲੇਗਾ ਹੀ ਨਹੀਂ ਉਹ, ਉਹਨੂੰ ਵਰਸਰਾਫ ਦੇਣ ਦੀ ਲੋੜ ਨਹੀਂ ਪੈਂਦੀ। ਇਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਭਾਈ ਉਹ ਬਿਨਾਂ ਬੋਲਿਆਂ ਤੋਂ ਬੋਲ ਲੈਂਦੇ ਨੇ, ਬਿਨਾਂ ਕੰਨਾਂ ਤੋਂ ਸੁਣ ਵੀ ਲੈਂਦੇ ਨੇ, ਬਿਨਾਂ ਪੈਰਾਂ ਤੋਂ ਕਿਤੇ ਜਾ ਵੀ ਸਕਦੇ ਨੇ। ਕਰਾਮਾਤ ਨਾ ਸਮਝਿਓ। ਸੁਰਤੀ ਇੰਨੀ ਸ਼ਕਤੀਸ਼ਾਲੀ ਹੋ ਗਈ, ਮਨ ਉਸ ਅਵਸਥਾ ਚਲਾ ਗਿਆ ਜਿੱਥੇ ਇਹ ਚੀਜ਼ ਵਰਤਦੀ ਹੈ। ਆਪਾਂ ਉਹ ਸ਼ਹਿਰ ਨਹੀਂ ਗਏ ਤੇ ਆਪਾਂ ਕਹਿ ਸਕਦੇ ਹਾਂ ਕਿਵੇਂ ਹੋ ਸਕਦਾ। ਕੋਈ ਇੰਗਲੈਂਡ ਆਇਆ ਨਹੀਂ, ਇੱਥੋਂ ਦੀ ਗੱਲ ਕੋਈ ਦੱਸੇ, ਉਹ ਕਹੇ ਮੈਂ ਤੇ ਮੰਨਦਾ ਹੀ ਨਹੀਂ। ਵੀ ਤੂੰ ਨਹੀਂ ਮੰਨਦਾ, ਤੂੰ ਨਹੀਂ ਗਿਆ ਭਾਈ, ਜਿਹੜਾ ਗਿਆ ਉਹ ਦੱਸਦਾ ਵੀ ਉੱਥੇ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਹੁੰਦਾ, ਬਿਨਾਂ ਪੈਰਾਂ ਤੋਂ ਕੋਈ ਜਾ ਸਕਦਾ, ਬਿਨਾਂ ਕੰਨਾਂ ਤੋਂ ਸੁਣ ਸਕਦਾ। ਸਾਡੇ ਕੰਨ ਤਾਂ ਇੱਥੋਂ ਦਸ ਫੀਟ ਤੱਕ ਸੁਣਦੇ ਨੇ, ਸਾਧੂ ਦੇ ਕੰਨ ਹਜ਼ਾਰਾਂ ਮੀਲਾਂ, ਸੈਂਕੜਾਂ ਮੀਲਾਂ ਤੱਕ ਸੁਣ ਲੈਂਦੇ ਨੇ। ਤੁਸੀਂ ਕਿਤੇ ਬਹਿ ਕੇ ਗੱਲ ਕਰ ਰਹੇ ਹੋ, ਉਹਨੂੰ ਪਤਾ ਲੱਗ ਜਾਂਦਾ। ਕਈ ਵਾਰ ਇਸ ਤਰ੍ਹਾਂ ਜਿਹੜੇ ਤੁਹਾਡੇ ਪੁਰਾਣੇ ਸੰਗੀ ਹੋਣਗੇ, ਕਿਸੇ ਨਾਲ ਵਰਤਿਆ ਹੋਣਾ, ਸਾਧੂ ਕੋਲ ਸਾਹਮਣੇ ਜਾਓ, ਜੋ ਤੁਸੀਂ ਗੱਲਾਂ ਕੀਤੀਆਂ ਉਹ ਦੱਸ ਦਿੰਦਾ। ਤੁਸੀਂ ਕਹੋਗੇ ਤੇ ਗੱਲ ਕਰਦੇ ਆਉਂਦੇ ਸੀ ਯਾਰ ਪਿੱਛੇ, ਇਹੀ ਗੱਲ ਤੇ ਆਪਾਂ ਕੀਤੀ ਸੀ ਉੱਥੇ, ਇਹ ਕਿਵੇਂ ਹੋ ਗਿਆ? ਜੋ ਤੁਸੀਂ ਸੋਚਦੇ ਆਉਂਦੇ ਹੋ ਉਹ ਮੋਹਰਿਓਂ ਬੋਲ ਦਿੰਦਾ ਕਈ ਵਾਰ। ਇਹਨੂੰ ਮਹਾਰਾਜ ਕਹਿੰਦੇ, ਅੱਖੀਂ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ। ਪੜੋ, ਅੱਖੀਂ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਬਿਨ ਜੀਭੈ ਬਾਝੋਂ ਬੋਲਣਾ ਬਿਨ ਹੱਥੀਂ ਕਰਨਾ। ਇੱਥੋਂ ਤੱਕ ਕਿ ਪੈਰਾਂ ਬਾਝੋਂ ਚੱਲਣਾ। ਫਿਰ ਅਖੀਰ ਮਹਾਰਾਜ ਨੇ ਪਤਾ ਕੀ ਕਿਹਾ? ਇਉਂ ਜੀਵਤ ਮਰਨਾ ਨਾਨਕ ਹੁਕਮ ਪਛਾਣ ਕੈ ਤੋ ਖਸਮੈ ਮਿਲਣਾ। ਭਾਈ ਉਹ ਜਿਉਂਦਿਆਂ ਜੀ ਸੰਸਾਰ ਵੱਲੋਂ ਮਰ ਗਏ ਨੇ, ਅੰਤ ਹੋ ਗਏ ਸੁਰਤੀ ਦਾ, ਹੁਣ ਉੱਥੇ ਪਹੁੰਚ ਗਏ ਜਿੱਥੇ ਬਹੁਤ ਕੁਝ ਵੇਖਿਆ ਜਾ ਸਕਦਾ ਹੈ। ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤਤ ਕੋ ਜੀਓ, ਇਹ ਮਨ ਲੈ ਜੋ ਉਨ ਮਨ ਰਹਿ ਟਿਕਾਓ ਚ ਆ ਜਾਏ ਤੋ ਤੀਨ ਲੋਕ ਕੀ ਬਾਤਾਂ ਕਹੇ। ਤਿੰਨ ਲੋਕ ਦੀਆਂ ਗੱਲਾਂ ਦੱਸ ਸਕਦੇ ਨੇ।
ਜੋ ਕੁਝ ਹੈ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਚੋਂ ਜਵਾਬ ਮਿਲੇਗਾ। ਇੱਕ ਛੋਟਾ ਜਿਹਾ ਇਤਿਹਾਸਕ ਪੈਰਾਗ੍ਰਾਫ ਮੈਂ ਕਹਿਣਾ। ਮੈਂ ਮੁਲਤਾਨ ਗਿਆ ਪਾਕਿਸਤਾਨ ਵਿੱਚ, ਉੱਥੋਂ ਵਾਪਸ ਆਉਂਦਿਆਂ ਉਹ ਸੌ ਮੀਲ ਦੀ ਵਿੱਥ ਉੱਤੇ ਅਸਥਾਨ ਹੈ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਗਏ। ਉਹ ਜਗ੍ਹਾ ਉੱਤੇ ਇੱਕ ਫਕੀਰ ਰਹਿੰਦਾ। ਮੈਂ ਸਿਰਫ ਤੁਹਾਡਾ ਧਿਆਨ ਦਿਵਾਉਣਾ, ਸਾਖੀ ਤੁਸੀਂ ਸੁਣੀ ਹੋਏਗੀ। ਹਜ਼ੂਰ ਉਹਦੇ ਡੇਰੇ ਵੱਲ ਤੁਰ ਪਏ। ਉਹਦੇ ਕੋਲ ਇੰਨੀਆਂ ਰਿੱਧੀਆਂ ਸਿੱਧੀਆਂ ਕਰਾਮਾਤਾਂ ਨੇ, ਵੱਡੇ ਵੱਡੇ ਸੰਤ ਉਹਦੇ ਅੱਗੇ ਝੁਕ ਜਾਂਦੇ ਨੇ, ਵੱਡੇ ਵੱਡੇ ਕਾਜੀ ਹਾਜ਼ੀ ਉਹਨੂੰ ਨਮਸਕਾਰ ਕਰਦੇ ਨੇ। ਪਹੁੰਚਿਆ ਹੋਇਆ ਮੁਸਲਮਾਨ ਫਕੀਰ ਹੈ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਮੁਲਤਾਨ ਤੋਂ ਉੱਧਰ ਵੱਲ ਮੂੰਹ ਕੀਤਾ ਨਾ, ਉਹਦੇ ਡੇਰੇ ਵੱਲ, ਤਾਂ ਉਹਨੂੰ ਪਤਾ ਲੱਗ ਗਿਆ, ਸੌ ਮੀਲ ਪਹਿਲਾਂ ਪਤਾ ਲੱਗ ਗਿਆ ਕਿ ਕੋਈ ਮੇਰੇ ਡੇਰੇ ਵੱਲ ਆ ਰਿਹਾ ਹੈ। ਕਿਹੜੀਆਂ ਅੱਖਾਂ ਹੋਣਗੀਆਂ ਵੇਖਣ ਵਾਲੀਆਂ। ਉਹ ਆਪਣੇ ਚੇਲਿਆਂ ਨੂੰ ਕਹਿੰਦਾ ਹੈ, ਕਹਿੰਦਾ ਭਾਈ ਕੋਈ ਬਹੁਤ ਵੱਡਾ ਫਕੀਰ ਕਲਯੁਗ ਦਾ ਆਪਣੇ ਡੇਰੇ ਵੱਲ ਆ ਰਿਹਾ। ਚੇਲਿਆਂ ਨੂੰ ਕਹਿੰਦਾ, ਉਹਦਾ ਨਾਮ ਨਾਨਕ ਹੈ, ਜਗਤ ਦਾ ਜੇਤੂ ਹੈ, ਵੱਡੇ ਵੱਡੇ ਰਿੱਧੀਆਂ ਸਿੱਧੀਆਂ ਵਾਲਿਆਂ ਨੂੰ ਉਹਨੇ ਜਿੱਤ ਲਿਆ, ਪਰ ਅੱਜ ਆਪਣੇ ਡੇਰੇ ਵੱਲ ਆ ਰਿਹਾ ਹੈ। ਉਹ ਮੁਲਤਾਨ ਦੇ ਪੀਰਾਂ ਨੂੰ ਜਿੱਤ ਕੇ ਆਇਆ, ਪਰ ਮੇਰੇ ਵੱਲ ਆ ਰਿਹਾ ਹੈ। ਕਹਿੰਦੇ ਕੋਈ ਨਹੀਂ, ਆਉਣ ਦਿਓ ਨਾਨਕ ਨੂੰ। ਚੇਲਿਆਂ ਨੂੰ ਕਹਿੰਦਾ, ਅੱਜ ਨਾਨਕ ਨੂੰ ਰਿੱਧੀਆਂ ਸਿੱਧੀਆਂ ਨਾਲ ਐਂ ਲਾਹ ਕੇ ਸੁੱਟ ਦਾਂਗਾ ਜਿਵੇਂ ਦੁੱਧ ਤੋਂ ਮਲਾਈ ਲਾਹੀਦੀ ਹੈ। ਉਹ ਚੇਲਿਆਂ ਨੂੰ ਕਹਿੰਦਾ। ਤੇ ਤੁਰਿਆ ਜਾਂਦਿਆਂ ਹਜ਼ੂਰ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਮਰਦਾਨਾ ਜੀ ਦੇ ਨਾਲ ਮੋਢੇ ਤੇ ਰਵਾਬ ਧਰੀ ਮਰਦਾਨੇ ਨੇ, ਹਜ਼ੂਰ ਮਸਤ ਚਾਲ ਵਿੱਚ ਤੁਰਦਿਆਂ ਖਿੜਖੜਾ ਕੇ ਹੱਸ ਪਏ। ਮਰਦਾਨੇ ਕਿਹਾ, ਮਹਾਰਾਜ ਇਕੱਲੇ ਹੱਸੀ ਜਾਂਦੇ ਹੋ, ਮਹਾਰਾਜ ਮੈਨੂੰ ਵੀ ਦੱਸ ਦਿਓ ਕੀ ਹੋਇਆ। ਕਹਿੰਦੇ ਮਰਦਾਨਿਆਂ ਜਿਹਦੇ ਡੇਰੇ ਵੱਲ ਚੱਲੇ ਆ ਉਹਨੂੰ ਪਤਾ ਲੱਗ ਗਿਆ ਕਿ ਅਸੀਂ ਆ ਰਹੇ ਹਾਂ। ਉਹ ਪਤਾ ਕੀ ਗੱਲਾਂ ਕਰਦਾ? ਕਹਿੰਦੇ ਮਹਾਰਾਜ ਕੀ? ਕਹਿੰਦੇ ਉਹ ਕਹਿੰਦਾ ਨਾਨਕ ਨੂੰ ਆਉਣ ਦਿਓ, ਅੱਜ ਐਂ ਲਾਹ ਕੇ ਸੁੱਟ ਦਾਂਗਾ ਜਿਵੇਂ ਦੁੱਧ ਤੋਂ ਮਲਾਈ ਲਾਹੀਦੀ ਹੈ। ਤੇ ਪਾਤਸ਼ਾਹ ਕਹਿੰਦੇ ਮਰਦਾਨਿਆਂ ਕਰਤਾਰ ਭਲੀ ਕਰੇ, ਉਸ ਹੰਕਾਰ ਵਿੱਚ ਉਹ ਸਾਹਮਣੇ ਨਾ ਆਵੇ ਤਾਂ ਚੰਗੀ ਗੱਲ ਹੈ, ਪਰ ਮਰਦਾਨਿਆਂ ਕਰਤਾਰ ਭਲੀ ਕਰੇ, ਜੇ ਅੱਜ ਸਾਹਮਣਾ ਹੋ ਗਿਆ ਨਾ, ਉਹ ਤਾਂ ਕਹਿੰਦਾ ਐਂ ਲਾਹ ਦਾਂਗੇ ਜਿਵੇਂ ਦੁੱਧ ਤੋਂ ਮਲਾਈ ਲਾਹੀਦੀ ਹੈ। ਜੇ ਸਾਹਮਣਾ ਹੋ ਗਿਆ ਉਸ ਫਕੀਰ ਨੂੰ ਐ ਨਿਚੋੜ ਦਾਂਗੇ ਜਿਵੇਂ ਨਿੰਬੂ ਨਿਚੋੜ ਕੇ ਸੁੱਟੀ ਦਾ। ਗੁਰੂ ਨਾਨਕ ਸਾਹਿਬ ਦੀ ਵਾਰਤਾ ਵੀ ਉਹਨੇ ਸੁਣ ਲਈ, ਬਿਨਾਂ ਕੰਨਾਂ ਤੋਂ ਸੁਣੀ ਜਾ ਰਹੀ ਹੈ, ਬਿਨਾਂ ਜ਼ੁਬਾਨ ਤੋਂ ਬੋਲਿਆ ਜਾ ਰਿਹਾ। ਉਹਨੇ ਉਸੇ ਵਕਤ ਖੜਿਆਂ ਖਲੋਤਿਆਂ ਇੱਕ ਪਲ ਪਹਿਲਾਂ ਕਹਿ ਰਿਹਾ ਸੀ ਐਂ ਲਾਹ ਦਾਂਗਾ ਜਿਵੇਂ ਦੁੱਧ ਤੋਂ ਮਲਾਈ ਲਾਹੀਦੀ। ਜਦੋਂ ਪਾਤਸ਼ਾਹ ਨੇ ਇਹ ਗੱਲ ਕਹੀ, ਉਹਦੇ ਤੱਕ ਉਹਨੇ ਉਹ ਵੀ ਸੁਣ ਲਈ। ਉਹਨੇ ਉਸੇ ਵਕਤ ਧਰਤੀ ਤੇ ਸਜਦਾ ਕਰਕੇ ਹੱਥ ਜੋੜ ਕੇ ਕਿਹਾ, ਤੋਬਾ ਅੱਲਾਹ ਤਾਲਾ ਦੀ, ਗੁਰੂ ਨਾਨਕ ਨਾਲ ਉਸ ਮਾਣ ਵਿੱਚ ਮੇਰਾ ਮਾਣ ਮੇਲ ਨਾ ਹੋਵੇ।
ਮੁਰੀਦਾਂ ਕਿਹਾ ਜੀ ਕਿਉਂ? ਕਹਿੰਦਾ ਸੱਜਣੋ ਮੈਂ ਤਾਂ ਐ ਲਾਹ ਸਕਦਾ ਜਿਵੇਂ ਦੁੱਧ ਤੋਂ ਮਲਾਈ ਲਾਹੀਦੀ ਹੈ, ਦੁੱਧ ਤੋਂ ਮਲਾਈ ਲਾਹ ਦਿਓ ਤਾਂ ਵੀ ਦੁੱਧ ਦੁੱਧ ਹੀ ਰਹਿੰਦਾ। ਸੱਜਣੋ ਕੋਈ ਨਿੰਬੂ ਨਿਚੋੜ ਕੇ ਸੁੱਟ ਦੇ, ਉਹਦੇ ਪੱਲੇ ਕੱਖ ਨਹੀਂ ਰਹਿੰਦਾ, ਰੂੜੀਆਂ ਤੇ ਰੁਲਦਾ। ਗੁਰੂ ਨਾਨਕ ਅੱਜ ਨਿਚੋੜ ਨਾ ਦੇਣ ਕਿਤੇ। ਜਦੋਂ ਪਾਤਸ਼ਾਹ ਦੇ ਡੇਰੇ ਗਏ, ਉਹ ਜਾਂਦਿਆਂ ਹੀ ਚਰਨਾਂ ਵਿੱਚ ਟੇਕ ਕੇ ਸਜਦਾ ਕੀਤਾ। ਇਹਦਾ ਮਤਲਬ ਬਿਨਾਂ ਬੋਲਿਆਂ ਤੋਂ ਰੱਬ ਦੀ ਦੁਨੀਆ ਵਿੱਚ ਗੱਲ ਕੀਤੀ ਜਾ ਸਕਦੀ ਹੈ। ਅੱਖੀਂ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ। ਭਾਈ ਬਿਨਾਂ ਪੈਰਾਂ ਤੋਂ ਤੁਰਿਆ ਜਾ ਸਕਦਾ, ਉੱਥੇ ਜਾ ਸਕਦਾ। ਜੀਵੇ ਬਾਝੋਂ ਬੋਲਣਾ, ਓ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੈ ਤਉ ਖਸਮੈ ਮਿਲਣਾ। ਬਾਬਾ ਈਸ਼ਰ ਸਿੰਘ ਜੀ ਬੋਲੇ ਨਹੀਂ, ਚੁੱਪ ਚਲੇ ਗਏ। ਉਹ ਬੰਦੇ ਨੇ ਕਿਹਾ ਬੰਦਾ ਸਰਾਫਿਆ ਹੋਇਆ, ਇਹਨੂੰ ਲੈ ਜਾਓ ਰਾੜਾ ਸਾਹਿਬ। ਟਰਾਲੀ 'ਚ ਮੰਜਾ ਰੱਖ ਕੇ ਉਹ ਲੈ ਕੇ ਗਏ, ਕਿਉਂਕਿ ਕੋਮਾ ਵਿੱਚ ਸੀ। ਜਦੋਂ ਗਏ ਤਾਂ ਬਾਬਾ ਜੀ ਕੁਰਸੀ ਉੱਤੇ ਬਾਹਰ ਬੈਠੇ, ਧੁੱਪੇ ਸੰਗਤ ਬੈਠੀ, ਟਰਾਲੀ 'ਚੋਂ ਮੰਜਾ ਲਾਹਿਆ, ਸੰਗਤ ਵੇਖਣ ਲੱਗ ਪਈ ਕੋਈ ਮਰੀਜ਼ ਲਿਆਂਦਾ ਹੈ। ਘਰ ਵਾਲਿਆਂ ਬੇਨਤੀ ਕੀਤੀ, ਬਾਬਾ ਜੀ ਇਹ ਉਹ ਬੰਦਾ ਹੈ ਜਿਹੜਾ ਤੁਸੀਂ ਫਲਾਨੇ ਪਿੰਡ ਦੇ ਵਾਹਨ ਲਾਉਣ ਆਏ ਸੀ, ਉੱਥੇ ਨੇ ਮੋਹਰੇ ਤੁਹਾਨੂੰ ਆਹ ਕਿਹਾ ਸੀ waheguru waheguru ਕਹਿਣ ਨਾਲ ਕੀ ਹੁੰਦਾ। ਮੋਹਰਿਓਂ ਇੱਕਦਮ ਬਾਬਾ ਜੀ ਬੋਲੇ, ਕਹਿੰਦੇ ਭਾਈ ਸਾਨੂੰ ਨਹੀਂ ਪਤਾ, ਸਾਨੂੰ ਤਾਂ ਬਹੁਤ ਲੋਕ ਸਵਾਲ ਕਰਦੇ ਨੇ, ਸਾਨੂੰ ਕੀ ਪਤਾ ਕੌਣ ਹੈ। ਭਾਈ ਸਾਨੂੰ ਨਹੀਂ ਪਤਾ ਕੌਣ, ਸਾਨੂੰ ਬਹੁਤ ਲੋਕ ਸਵਾਲ ਕਰਦੇ ਨੇ, ਸਾਨੂੰ ਕੀ ਪਤਾ ਕੌਣ ਹੈ, ਤੁਸੀਂ ਹੁਕਮ ਕਰੋ ਕੀ ਹੈ। ਆਹ ਆ ਸਾਧੂ ਦੀ ਨਿਸ਼ਾਨੀ। ਇੱਥੇ ਮਾੜਾ ਜਿਹਾ ਕਿਸੇ ਨੂੰ ਕੁਝ ਹੋ ਜਾਏ ਨਾ, ਲੋਕੀ ਮਾਣ ਚ ਕਹਿੰਦੇ ਲੈ ਇਹਨਾਂ ਇੱਦਾਂ ਹੀ ਹੋਣੀ ਚਾਹੀਦੀ ਸੀ, ਇਹਨੇ ਸਾਡੇ ਨਾਲ ਐਂ ਕੀਤਾ। ਸੰਤ ਨਹੀਂ ਕਦੇ ਚੀਜ਼ਾਂ ਚ ਤਾਰਦਾ, ਉਹਦਾ ਸੁਰਤੀ ਕਰਕੇ ਸੰਸਾਰ ਵੱਲੋਂ ਅੰਤ ਹੈ, ਉਹਨੂੰ ਕੋਈ ਪਤਾ ਨਹੀਂ, ਭਾਵੇਂ ਬੁਰਾ ਕਹੋ ਭਾਵੇਂ ਭਲਾ ਕਹੋ, ਉੱਤੇ ਕੋਈ ਅਸਰ ਨਹੀਂ ਹੈ। ਉਸਤਤ ਨਿੰਦਾ ਦੋ ਤਿਆਗੈ ਖੋਜੈ ਪਦ ਨਿਰਵਾਨਾ, ਜਨ ਨਾਨਕ ਕੇ ਖੇਲ ਕਠਨ ਹੈ ਕਿਨਹੂ ਗੁਰਮੁਖ ਜਨ। ਕਹਿੰਦੇ ਬਾਬਾ ਜੀ ਕਹਿੰਦੇ ਭਾਈ ਹੁਕਮ ਕਰੋ। ਇਹ ਆ ਨਿਮਰਤਾ, ਇਹ ਸਾਧੂ ਦੀ ਨਿਸ਼ਾਨੀ। ਮਤ ਹੁੰਦੀ ਹੋਏ ਇਹ ਆਣਾ, ਤਾਣ ਹੁੰਦੇ ਹੋਏ ਨਿਤਾਣਾ, ਅਣ ਹੁੰਦੇ ਆਪ ਵੰਡਾਏ ਕੋ ਐਸਾ ਭਗਤ ਸਦਾਏ। ਇਹ ਹੈ ਭਗਤੀ ਦੀ ਨਿਸ਼ਾਨੀ। ਘਰ ਵਾਲੇ ਕਹਿੰਦੇ ਜੀ ਭਲਾ ਕਰ ਦਿਓ। ਕਹਿੰਦੇ ਭਾਈ ਅਸੀਂ ਕੌਣ ਹੁੰਦੇ ਭਲਾ ਕਰਨਾ, ਭਲਾ ਤਾਂ waheguru ਨੇ ਕਰਨਾ ਭਾਈ। ਇੱਕ ਸਿਮਰਨਾ ਚੁੱਕ ਕੇ ਦਿੱਤਾ, ਹਲੋ ਭਾਈ ਇਹਦੇ ਕੋਲ waheguru waheguru ਜਪੋ, ਜੇ ਉਮਰ 'ਚ ਵਾਧਾ ਹੋਇਆ ਠੀਕ ਹੋ ਜਾਏਗਾ। ਭਾਈ waheguru waheguru ਜਪੋ, ਜੇ ਉਮਰ 'ਚ ਵਾਧਾ ਹੋਇਆ ਠੀਕ ਹੋ ਜਾਏਗਾ। ਘਰ ਵਾਲੇ ਲੈ ਗਏ, ਉਹਦੇ ਕੋਲ ਬਹਿ ਕੇ ਸਿਮਰਨ ਕਰਦੇ ਰਹੇ। ਇਹ ਸੱਚਾਈ ਹੈ। ਉਹ ਬੰਦਾ ਅਗਲੀ ਸਵੇਰ ਅੰਮ੍ਰਿਤ ਵੇਲੇ ਕੋਮਾ ਚੋਂ ਬਾਹਰ ਆ ਗਿਆ। ਜਦੋਂ ਉਹ ਬੋਲਿਆ ਤੇ ਬੋਲਿਆ ਪਤਾ ਕੀ, waheguru waheguru. ਘਰ ਵਾਲੇ ਜਦੇ ਕਿਸੇ ਦੀ ਪਿੰਡੋਂ ਮਰੂਤੀ ਕਾਰ ਜੀ ਮੰਗ ਕੇ ਲੈ ਕੇ ਆਏ। ਕਹਿੰਦੇ ਉਹਨਾਂ ਨੇ ਆ ਕੇ ਉੱਥੇ ਦੱਸਿਆ, ਬਾਬਾ ਜੀ ਉਹ ਹੋਸ਼ 'ਚ ਆ ਗਿਆ। ਕਹਿੰਦੇ ਭਾਈ ਜੇ ਉਮਰ 'ਚ ਵਾਧਾ ਹੋਇਆ ਤੁਰਨ ਫਿਰਨ ਲੱਗ ਜਾਊਗਾ, waheguru ਬੋਲੋ। ਉਹ ਫਿਰ ਜਿੰਨੀ ਦੇਰ ਉਮਰ 'ਚ ਰਿਹਾ ਤੁਰਦਾ ਫਿਰਦਾ waheguru waheguru ਬੋਲਦਾ ਰਿਹਾ। ਸੰਤ ਕਿਸੇ ਨੂੰ ਜਵਾਬ ਨਹੀਂ ਦਿੰਦਾ।
ਸੰਤ ਕਿਸੇ ਦਾ ਜਵਾਬਦੇਹ ਨਹੀਂ ਹੈ, ਉਹ ਸਿਰਫ ਰੱਬ ਦਾ ਜਵਾਬਦੇਹ ਹੈ। ਉਹ ਤਾਂ ਰੱਬ ਦਾ ਜਵਾਬਦੇਹ ਹੈ। ਰੰਗ ਹੱਸੈ ਰੰਗ ਰੋਵੇ, ਚੁੱਪ ਵੀ ਕਰ ਜਾਹੇ, ਪਰਵਾਹ ਨਹੀਂ ਕਿਸੇ ਕੇਰੀ, ਵਾਜ ਸੱਚੇ ਨਾ। ਉਹਦੀ ਕੋਈ ਡਿਊਟੀ ਹੈ। ਇੱਕ ਚੀਜ਼ ਹੋਰ ਨੋਟ ਕਰਿਓ, ਸੰਤ ਨਾਮ ਦਾਨ ਦੇਣ ਦਾ ਅਧਿਕਾਰੀ ਨਹੀਂ ਹੈ। ਮਾਫ ਕਰਿਓ, ਕਈ ਵਾਰ ਅਸੀਂ ਸਰੀਰਾਂ ਕੋਲੋਂ ਮੰਗਣ ਲੱਗ ਜਾਂਦੇ, ਨਾਮ ਦਾਨ ਦਿਓ ਬਾਬਾ ਜੀ, ਨਾਮ ਦਾਨ ਦਿਓ। ਬਾਬਾ ਜੀ ਕਿਵੇਂ ਦੇ ਦੇਣਗੇ ਨਾਮਦਾਨ? ਗੁੱਸਾ ਨਾ ਕਰਿਓ, ਸੱਚਾਈ ਹੈ। ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਘਰ ਦਾ ਪ੍ਰਚਾਰਕ ਹਾਂ, ਸੱਚ ਕਹਿਣਾ ਮੇਰੀ ਡਿਊਟੀ ਹੈ।